ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਵੱਲੋਂ ਉਦੋਂ ਇਹ ਗੱਲ ਸੋਚੀ ਗਈ ਜਦੋਂ ਇਹ ਰਸਤਾ ਖੁੱਲ੍ਹਿਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਥਾਨ ਵਾਸਤੇ, ਕਰਤਾਰਪੁਰ ਸਾਹਿਬ ਵਾਸਤੇ ਜਦੋਂ ਰਸਤਾ ਖੁੱਲ੍ਹਿਆ, ਉਦੋਂ ਲੋਕਾਂ ਨੇ ਇਹਦਾ ਮੁੱਲ ਵੱਟਣ ਦੀ ਕੋਸ਼ਿਸ਼ ਕੀਤੀ, ਪੈਸੇ ਕਾਫੀ ਪੈਸੇ ਲੈ ਕੇ ਯਾਤਰਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਦੋਂ ਮਾਤਾ ਗੁਜਰੀ ਵੈਲਫੇਅਰ ਸੋਸਾਇਟੀ ਨੇ ਮੀਟਿੰਗ ਕਰਕੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਅਸੀਂ ਫ੍ਰੀ ਯਾਤਰਾ ਕਰਾਵਾਂਗੇ। ਇਹ ਕਿੰਨੀਆਂ ਅਰਦਾਸਾਂ ਤੋਂ ਬਾਅਦ ਜਿਹੜਾ ਰਸਤਾ ਕਰਤਾਰਪੁਰ ਸਾਹਿਬ ਦਾ ਖੁੱਲ੍ਹਿਆ ਹੈ। ਸੋ
ਸ੍ਰੀ ਅਨੰਦਪੁਰ ਸਾਹਿਬ ਤੋਂ ਸੰਗਤਾਂ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅਸਥਾਨਾਂ ਦੇ ਦਰਸ਼ਨਾਂ ਲਈ ਕਰਤਾਰਪੁਰ ਪਾਕਿਸਤਾਨ ਵਿਖੇ ਜਿਹੜੀ ਕਿ ਸੰਗਤ ਇਕੱਤਰ ਹੋ ਕੇ ਜਥੇ ਦੇ ਰੂਪ ਵਿੱਚ ਅੱਜ ਸ੍ਰੀ ਅਨੰਦਪੁਰ ਸਾਹਿਬ ਨਿਰਮਲ ਬੁੰਗੇ ਤੋਂ ਅਰਦਾਸ ਕਰਕੇ ਰਵਾਨਗੀ ਹੋ ਰਹੀ ਹੈ। ਸੋ ਮੈਂ ਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜਿੰਨੇ ਵੀ ਸੰਗਤ ਚਾ ਜਾ ਰਹੀ ਹੈ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਾਰਿਆਂ ਨੂੰ ਆਪਸੀ ਪਿਆਰ ਇਤਫਾਕ ਬਖਸ਼ਣ ਤੇ।
ਨਾਨਕ ਦਾਸ ਸਦਾ ਕੁਰਬਾਨੀ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ। ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਿੱਟਿਆਂ ਬਾਜਾਂ ਵਾਲੇ ਅੰਤ ਕੇ ਦਾਨੀ ਸਵਤ ਦਾਨੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹ ਦੀ ਆਤਮਾ ਜੋਤ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਗੁਰੂ ਗ੍ਰੰਥ ਪਾਠ ਦਾ ਵਾਹ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ, ਬੋਲੋ ਜੀ ਵਾਹ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਧਰਮ ਕਾ ਸਦਕਾ ਸਰਬ ਸੁ ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਸ਼ਿਆ ਦੇ ਦੇਵ ਤੇਰੀ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ।
ਗੁਰਵਿੰਦਰ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਗੁਰਸ਼ਰਨਦੀਪ ਸਿੰਘ, ਹਰਸਿਮਰਨ ਸਿੰਘ,
ਹਰਸਿਮਰਨ ਸਿੰਘ,
ਹਰਜੀਤ ਕੌਰ।
ਉਹ ਵਾਧੂ ਬਾਬੇ ਬਸ ਤਾਂ ਖਾਲੀ ਪਈ ਆ। ਆ ਜਾਓ, ਆ ਜਾਓ।
ਇਹ ਤਾਂ ਕੱਢ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਤਾ ਗੁਜਰੀ ਜੀ ਵੈਲਫੇਅਰ ਸੁਸਾਇਟੀ ਵੱਲੋਂ ਫ੍ਰੀ ਜਾ ਰਹੀ ਹੈ ਜੀ, ਕਰਤਾਰਪੁਰ ਸਾਹਿਬ ਪਾਕਿਸਤਾਨ ਜੀ। ਸੰਗਤਾਂ ਫ੍ਰੀ ਦਰਸ਼ਨ ਕਰਨ ਜਾ ਰਹੀਆਂ।
ਕਿਹੋ ਜਿਹਾ ਉਪਰਾਲਾ ਲੱਗਦਾ ਇਹਨਾਂ ਦਾ ਜਿਹੜਾ?
ਬਹੁਤ ਵਧੀਆ ਉਪਰਾਲਾ ਹੈ, ਜੋ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ, ਪਰ ਸੁਸਾਇਟੀ ਆਮ ਬੰਦੇ ਦੀ ਪਹੁੰਚ ਵਿੱਚ ਲਿਆ ਰਹੀ ਹੈ ਜੀ।
ਤੁਸੀਂ ਪਹਿਲਾਂ ਵੀ ਗਏ ਜਾਂ ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ ਇਹਨਾਂ ਦੇ ਸਹਿਯੋਗ ਨਾਲ।
ਕਿਹੋ ਜਿਹਾ ਮਹਿਸੂਸ ਕਰ ਰਹੇ ਹੋ
ਬਹੁਤ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜੋ ਵੀ ਸੰਗਤ ਜਾਣਾ ਚਾਹੁੰਦੀ ਹੈ, ਉਹ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਨਾਲ ਸੰਪਰਕ ਕਰੋ। ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ। ਹਾਂਜੀ।
ਮੈਂ ਡਾਕਟਰ ਖੁਸ਼ਹਾਲ ਸਿੰਘ ਬਰੂਵਾਲ। ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਮਾਤਾ ਗੁਜਰੀ ਜੀ ਵੈਲਫੇਅਰ ਸੁਸਾਇਟੀ ਦੇ ਉਪਰਾਲੇ ਦਾ ਸਦਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਸੰਗਤਾਂ ਨੂੰ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਅਸਥਾਨਾਂ ਦੇ ਦਰਸ਼ਨਾਂ ਲਈ ਕਰਤਾਰਪੁਰ ਪਾਕਿਸਤਾਨ ਵਿਖੇ ਜਿਹੜੀ ਕਿ ਸੰਗਤ ਇਕੱਤਰ ਹੋ ਕੇ ਜਥੇ ਦੇ ਰੂਪ ਵਿੱਚ ਅੱਜ ਸ੍ਰੀ ਅਨੰਦਪੁਰ ਸਾਹਿਬ ਨਿਰਮਲ ਬੁੰਗੇ ਤੋਂ ਅਰਦਾਸ ਕਰਕੇ ਰਵਾਨਗੀ ਹੋ ਰਹੀ ਹੈ। ਸੋ ਮੈਂ ਗੁਰੂ ਅੱਗੇ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜਿੰਨੇ ਵੀ ਸੰਗਤ ਚਾ ਜਾ ਰਹੀ ਹੈ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਸਾਰਿਆਂ ਨੂੰ ਆਪਸੀ ਪਿਆਰ ਇਤਫਾਕ ਬਖਸ਼ਣ। ਤੇ ਧੰਨਵਾਦ ਕਰਦੇ ਆ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ, ਜਿਨ੍ਹਾਂ ਨੇ ਪਿੰਡ ਪਿੰਡ ਦਿਆਂ ਨੂੰ, ਇਲਾਕੇ ਦੇ ਅਲੱਗ-ਅਲੱਗ ਸੱਜਣਾਂ ਨੂੰ, ਸੰਗਤਾਂ ਨੂੰ ਨਾਲ ਲੈ ਕੇ ਇਹ ਤਕਰੀਬਨ ਸਤਾਰਵਾਂ ਉਪਰਾਲਾ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ, ਜਿਹੜੇ ਕਿ ਸਾਨੂੰ ਬੱਸਾਂ ਆਪ ਸੰਗਤਾਂ ਨੂੰ ਜਿਹੜੀ ਕਿ ਲਿਜਾਣ ਵਾਸਤੇ ਸੇਵਾ ਕਰਦੇ ਹਨ। ਸੋ ਸਭ ਤੋਂ ਵੱਡਾ ਸਹਿਯੋਗ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਜਿਹੜਾ ਉਪਰਾਲਾ ਹੈ ਵੈਲਫੇਅਰ ਸੁਸਾਇਟੀ ਸ੍ਰੀ ਅਨੰਦਪੁਰ ਸਾਹਿਬ ਸੁਸਾਇਟੀ ਵੱਲੋਂ ਹੈ। ਅੱਗੇ ਤੇ ਵੀ ਗੁਰੂ ਕਿਰਪਾ ਕਰਨ ਇਸ ਤਰ੍ਹਾਂ ਲੜੀ ਹੈ ਜਿਹੜੀ ਨਿਰੰਤਰ ਚਲਾਏ ਵੀ, ਹੋਰ ਵੀ ਕਈ ਤਰ੍ਹਾਂ ਦੇ ਧਾਰਮਿਕ ਸਮਾਜਿਕ ਕਾਰਜ ਇਹਨਾਂ ਨੇ ਚਲਾਏ ਹੋਏ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਪਾਤਸ਼ਾਹ ਇਸੇ ਤਰ੍ਹਾਂ ਉੱਦਮ ਤੇ ਉਪਰਾਲੇ ਬਖਸ਼ਣ। ਸੋ ਬਹੁਤ ਬਹੁਤ ਆਪ ਜੀ ਦਾ, ਸਮੂਹ ਮੀਡੀਆ ਦਾ ਵੀ ਧੰਨਵਾਦ, ਜਿਹੜਾ ਕਿ ਇਹਨਾਂ ਦੀ ਜਿਹੜੀ ਅੱਜ ਦੀ ਯਾਤਰਾ ਸਾਡੀ ਇਹ ਹੋਰ ਵੀ ਅੱਗੇ ਤੱਕ ਅੱਗੇ ਪਹੁੰਚਾਉਣਗੇ, ਵੈਲਫੇਅਰ ਸੁਸਾਇਟੀ ਦੀ ਜਾਣਕਾਰੀ ਕਰਵਾਉਣਗੇ। ਸੋ ਬਹੁਤ ਬਹੁਤ ਧੰਨਵਾਦ।
ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ? ਪਹਿਲੀ ਵਾਰ ਜਾ ਰਹੇ?
ਹਾਂਜੀ, ਬਾਹਰ ਜਾਣੀ ਪਾਕਿਸਤਾਨ ਜਿਹੜੀ ਯਾਤਰਾ ਵਾਸਤੇ ਤਾਂ ਪਹਿਲੀ ਵਾਰ ਜਾ ਰਹੇ, ਬਾਕੀ ਤਾਂ ਹੋਰ ਕਾਫੀ ਜਗ੍ਹਾ ਯਾਤਰਾ ਵਾਸਤੇ ਪਹਿਲੇ ਸੰਗਤਾਂ ਲੈ ਕੇ ਗੁਰੂ ਦੀ ਕਿਰਪਾ ਨਾਲ ਦਾਸ ਨੂੰ ਸਾਰੇ ਹੀ ਜਥੇ ਵੱਲੋਂ ਮੁਖੀ ਦੇ ਤੌਰ ਤੇ ਜਿਹੜੀ ਹੈ ਇੱਕ ਸੇਵਾ ਲਾਈ ਹੈ। ਇਹਨਾਂ ਅਗਵਾਈ ਕਰਨੇ ਕੋ ਅਗਵਾਈ ਤਾਂ ਸੱਚੇ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਨੇ ਆਪ ਕਰਨੀ ਹੈ, ਗੁਰੂ ਨਾਨਕ ਸਾਹਿਬ ਨੇ ਕਰਨੀ ਹੈ, ਪਰ ਉਹ ਕਿਸੇ ਵੀ ਸਰੀਰ ਦੇ ਤੌਰ ਤੇ ਕਿਸੇ ਬੰਦੇ ਦੀ ਇੱਕ ਜ਼ਿੰਮੇਵਾਰੀ ਤੌਰ ਤੇ ਸੇਵਾ ਤੌਰ ਤੇ ਦਾਸ ਦੀ ਲਾਈ ਹੈ। ਕੋਸ਼ਿਸ਼ ਕਰੂੰਗੇ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਪੂਰੀ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਪੂਰੇ ਜਥੇ ਨੂੰ ਆਪਣੇ ਨਾਲ ਸਾਰੇ ਹੀ ਸਹਿਯੋਗ ਦੇ ਨਾਲ ਸਾਰਾ ਯਾਤਰਾ ਤੇ ਜਾ ਕੇ ਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਸਾਰਿਆਂ ਦੇ ਹੀ ਬੜੇ ਹੁਣ ਜਾ ਕੇ ਜਿਹੜੀ ਸੰਗਤ ਸਾਡੇ ਨਾਲ ਚੱਲੀ ਹੈ, ਕੋਈ ਰੋਪੜ ਤੋਂ ਆ, ਕੋਈ ਹੋਰ ਸੱਜੇ ਖੱਬੇ ਬਾਹਰੋਂ, ਮਤਲਬ ਇਹ ਨਹੀਂ ਕਿ ਇਕੱਲੇ ਅਨੰਦਪੁਰ ਸਾਹਿਬ ਤੋਂ ਹੀ ਹੈ, ਅਲੱਗ-ਅਲੱਗ ਪਿੰਡਾਂ ਤੋਂ, ਕੋਈ ਕੀਰਤਪੁਰ ਸਾਹਿਬ ਤੋਂ, ਕੋਈ ਹਿਮਾਚਲ ਤੋਂ ਹੈ, ਇਸ ਇਸੇ ਤਰ੍ਹਾਂ ਅਲੱਗ-ਅਲੱਗ ਮਤਲਬ ਜ਼ਿਲ੍ਹਿਆਂ ਤੋਂ ਵੀ ਹੈ ਕੁਝ ਵੀਰ ਜਿਹੜੇ ਆਏ ਹੋਏ ਆ। ਸੋ ਸਾਰਿਆਂ ਨਾਲ ਸੰਪਰਕ ਬਣਦਾ। ਜਦੋਂ ਹੁਣ ਅਸੀਂ ਵਾਪਸੀ ਆਣਾ, ਉਸ ਟਾਈਮ ਹੋਰ ਜਿਹੜੀ ਹੈ ਉਹਦੀ ਆਊਟਪੁੱਟ ਮਿਲਣੀ ਹੈ, ਉਹਦੇ ਬਾਰੇ ਵੀ ਫਿਰ ਅਸੀਂ ਆਪਸੀ ਫੇਰ ਪਿਆਰ ਕਰਾਂਗੇ ਤੇ ਨਾਲ ਵੈਲਫੇਅਰ ਸੁਸਾਇਟੀ ਨਾਲ ਵੀ ਅੱਗੇ ਦੇ ਨਾਲ ਜੁੜਾਂਗੇ। ਸੋ ਜਿਹੜੇ ਇਹਦੇ ਉਪਰਾਲੇ ਹੈ ਤੇ ਨਾਲ ਕਿਤੇ ਵੀ ਜਿਹਦੇ ਵੀ ਜ਼ਰੂਰਤ ਪੈਂਦੀ ਨਾਲ ਅਸੀਂ ਸੰਗਤ ਨਾਲ ਹੋ ਕੇ ਖੜੂਗੀ। ਸੋ ਸੰਗਤ ਦਾ ਵੀ ਧੰਨਵਾਦ ਕਰਾਂਗੇ ਸਾਰੇ ਗੁਰੂ ਦੀ ਕਿਰਪਾ ਨਾਲ। ਸੋ ਬਹੁਤ ਵਧੀਆ ਲੱਗਿਆ। ਬਾਕੀ ਜਿਹੜੀ ਕਿ ਕਹਿੰਦੇ ਉਹ ਕਾਰਜ ਕਰਨ ਤੋਂ ਬਾਅਦ ਫਿਰ ਫੇਰ ਆਪਾਂ ਨਾਲ ਆਪ ਜੀ ਨੂੰ ਜਾਣਕਾਰੀ ਦੇਵਾਂਗੇ ਕਿਵੇਂ ਕਿਵੇਂ ਰਹੇ, ਕਿਵੇਂ ਯਾਤਰਾ ਰਹੀ ਹੈ ਗੁਰੂ ਦੀ ਕਿਰਪਾ ਦੇ ਨਾਲ। ਸੋ ਬਹੁਤ ਧੰਨਵਾਦ ਆਪ ਜੀ ਦਾ ਵੀ, ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਦਾ ਲੱਖ ਲੱਖ ਮਹਾਰਾਜ ਧੰਨਵਾਦ ਜਿਨ੍ਹਾਂ ਨੇ ਸਾਨੂੰ ਜਾਣ ਦਾ ਤੇ ਇਹ ਦਰਸ਼ਨ ਕਰਨ ਦਾ ਉਪਰਾਲਾ ਬਖਸ਼ਿਆ। ਅਸੀਂ ਰੋਜ਼ ਹੀ ਅਰਦਾਸ ਦੇ ਵਿੱਚ ਹੀ ਅਰਦਾਸਾਂ ਬੇਨਤੀਆਂ ਕਰਦੇ ਸੱਚੇ ਪਾਤਸ਼ਾਹ ਜੀ ਵੀ ਜਿਨ੍ਹਾਂ ਗੁਰਧਾਮਾਂ ਤੋਂ ਸੰਗਤਾਂ ਵਿਛੜੀਆਂ ਉਹਨਾਂ ਦੇ ਖੁੱਲ੍ਹੇ ਪਾਠ ਦਰਸ਼ਨ ਦੇ ਧਾਰੇ ਬਖਸ਼ਣ। ਉਹਨਾਂ ਦਰਸ਼ਨਾਂ ਕਰਨ ਵਾਸਤੇ ਅੱਜ ਅਸੀਂ ਚੱਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਵਧੀਆ ਬੰਦੇ ਆ ਜੀ ਪੁਰਾਣੇ। ਇਹ ਬੜੀ ਗੱਲ ਹੁੰਦੀ ਜੀ ਬਿਲਕੁਲ ਬਿਲਕੁਲ ਡਰਾਈਵਰ ਦੇ ਹੱਥ ਦੀ।
ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਉਦੋਂ ਇਹ ਗੱਲ ਸੋਚੀ ਗਈ ਜਦੋਂ ਇਹ ਰਸਤਾ ਖੁੱਲ੍ਹਿਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਥਾਨ ਵਾਸਤੇ, ਕਰਤਾਰਪੁਰ ਸਾਹਿਬ ਵਾਸਤੇ ਜਦੋਂ ਰਸਤਾ ਖੁੱਲ੍ਹਿਆ, ਉਦੋਂ ਲੋਕਾਂ ਨੇ ਇਹਦਾ ਮੁੱਲ ਵੱਟਣ ਦੀ ਕੋਸ਼ਿਸ਼ ਕੀਤੀ, ਪੈਸੇ ਕਾਫੀ ਪੈਸੇ ਲੈ ਕੇ ਯਾਤਰਾ ਕਰਾਉਣ ਦੀ ਕੋਸ਼ਿਸ਼ ਕੀਤੀ। ਉਦੋਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਨੇ ਮੀਟਿੰਗ ਕਰਕੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਅਸੀਂ ਫ੍ਰੀ ਯਾਤਰਾ ਕਰਾਵਾਂਗੇ। ਇਹ ਕਿੰਨੀਆਂ ਅਰਦਾਸਾਂ ਤੋਂ ਬਾਅਦ ਜਿਹੜਾ ਰਸਤਾ ਕਰਤਾਰਪੁਰ ਸਾਹਿਬ ਦਾ ਖੁੱਲ੍ਹਿਆ ਹੈ। ਸੋ ਅਸੀਂ ਇਸ ਗੱਲ ਨੂੰ ਲੈ ਕੇ ਜਦੋਂ ਤੱਕ ਦੁਨੀਆ ਰਹਿੰਦੀ ਹੈ, ਜਦੋਂ ਤੱਕ ਅਸੀਂ ਅਸੀਂ ਰਹਿੰਦੇ ਹੈ, ਉਦੋਂ ਤੱਕ ਅਸੀਂ ਇਹ ਸਾਰਾ ਕੁਝ ਇਸੇ ਚਲਾਵਾਂਗੇ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਖੜ੍ਹੇ ਹੈ, ਸਾਰੇ ਦ੍ਰਿੜ ਇਰਾਦੇ ਨਾਲ ਇਹ ਕਾਰਜ ਦੇ ਵਿੱਚ ਲੱਗੇ ਹੋਏ ਹੈ। ਸੋ ਜਿਸ ਤਰ੍ਹਾਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਇਹ ਕਾਰਜ ਆਰੰਭਿਆ ਗਿਆ, ਇਸੇ ਤਰ੍ਹਾਂ ਪੀਜੀਆਈ ਨੂੰ ਬੱਸ ਵੀ ਇੱਕ ਲਾਈ ਹੋਈ ਹੈ ਜੋ ਫ੍ਰੀ ਮਰੀਜ਼ਾਂ ਨੂੰ ਲੈ ਕੇ ਜਾਂਦੀ ਹੈ, ਉਹ ਵੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਲਾਈ ਗਈ ਹੈ। ਤੇ ਕਰਤਾਰਪੁਰ ਸਾਹਿਬ ਨੂੰ ਵੀ ਬੱਸ ਲਾਈ ਹੈ, ਫਤਿਹਗੜ੍ਹ ਸਾਹਿਬ ਵੀ ਬਿਸਤਰੇ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ, ਹੋਲੇ ਮਹੱਲੇ ਤੇ ਵੀ ਫ੍ਰੀ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸੋ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਆ। ਸੋ ਸਾਡਾ ਸੁਨੇਹਾ ਹੈ ਸੰਗਤਾਂ ਨੂੰ, ਜਿਨ੍ਹਾਂ ਜਿਨ੍ਹਾਂ ਵੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨੇ ਹੋਣ, ਆਪਣਾ ਪਾਸਪੋਰਟ ਤੇ ਆਧਾਰ ਕਾਰਡ ਦੀ ਕਾਪੀਆਂ ਜਿਹੜੀ ਸਾਨੂੰ ਪੁੱਜਦੀਆਂ ਕਰਨ। ਅਸੀਂ ਇਸੇ ਤਰ੍ਹਾਂ ਹਰ ਮਹੀਨੇ ਇੱਕ ਜਥਾ ਭੇਜਣ ਲਈ ਤਤਪਰ ਰਹਾਂਗੇ ਅਤੇ ਹਰ ਮਹੀਨੇ ਇਸੇ ਤਰ੍ਹਾਂ ਸੰਗਤਾਂ ਨੂੰ ਭੇਜਦੇ ਰਹਾਂਗੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਤਤਪਰ ਰਹਾਂਗੇ।
ਕਿੰਨਵਾਂ ਜੱਥਾ ਜਾ ਰਿਹਾ ਤੇ ਕਿੰਨੇ ਸੰਗਤਾਂ ਜਾ ਰਹੀਆਂ ਅੱਜ, ਕਿੰਨੀਆਂ?
ਇਹ ਸਤਾਰਵਾਂ ਜਥਾ ਜਿਹੜਾ ਜਾ ਰਿਹਾ ਜੀ ਕਰਤਾਰਪੁਰ ਸਾਹਿਬ ਨੂੰ, ਪੈਂਤੀ ਸਰੀਰ ਜਿਹੜੇ ਆ ਇਹ ਜਾ ਰਹੇ ਆ ਕਰਤਾਰਪੁਰ ਸਾਹਿਬ ਨੂੰ, ਜਿਨ੍ਹਾਂ ਵਿੱਚੋਂ ਪੰਜ ਜਿਹੜੇ ਆ ਉਹ ਕੈਂਸਲ ਹੋ ਗਏ ਆ ਉਹਨਾਂ ਦੀ ਕਿਸੇ ਕਾਗਜ਼ਾਂ ਦੀ ਤਕਨੀਕੀ ਕਾਰਨ ਕਰਕੇ, ਤੇ ਬਾਕੀ ਇਸ ਵੇਲੇ ਜਿਹੜੇ ਆ ਬਾਕੀ ਪੈਂਤੀ ਮੈਂਬਰ ਜਿਹੜੇ ਆ ਉਹ ਜਾ ਰਹੇ ਆ। ਸੋ ਇਸੇ ਤਰ੍ਹਾਂ ਹਰ ਮਹੀਨੇ ਅਸੀਂ ਇਹ ਕਾਰਜ ਕਰਨ ਵਾਸਤੇ ਤਿਆਰ ਹੈ। ਸੰਗਤਾਂ ਸਾਡੇ ਕੋਲ ਆਣ, ਪਾਸਪੋਰਟ ਲੈ ਕੇ ਆਣ, ਅਸੀਂ ਉਹਨਾਂ ਨੂੰ ਫ੍ਰੀ ਹਮੇਸ਼ਾ ਇਸੇ ਤਰ੍ਹਾਂ ਭੇਜਦੇ ਰਹਾਂਗੇ।
ਅੱਜ ਦੀ ਸੰਗਤ ਜਾਣੀ, ਕੀ ਉਤਸ਼ਾਹ ਇਹਨਾਂ 'ਚ ਕਿੱਦਾਂ ਪਾਇਆ ਜਾ ਰਿਹਾ?
ਅੱਜ ਸੰਗਤਾਂ ਦਾ ਬੜਾ ਉਤਸ਼ਾਹ, ਸਵੇਰ ਤੋਂ ਸੰਗਤਾਂ ਆਈਆਂ ਹੋਈਆਂ। ਕੱਲ੍ਹ ਤੋਂ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਸਾਰੇ ਮੈਂਬਰਾਂ ਨੂੰ ਕਿ ਅਸੀਂ ਜਾਣਾ ਹੈ, ਕਦੋਂ ਜਾਣਾ ਹੈ, ਕਿੱਥੇ ਆਈਏ, ਕਦੋਂ ਆਈਏ, ਕੀ ਲਿਆਈਏ। ਇਹ ਸਾਰਾ ਕੁਝ ਸੰਗਤਾਂ ਨੇ ਬੜਾ ਉਤਸ਼ਾਹ ਨਾਲ ਸੰਗਤਾਂ ਨੇ ਜਿਹੜਾ ਉੱਥੇ ਵਾਸਤੇ ਰਾਸ਼ਨ ਵੀ ਇਕੱਠਾ ਕੀਤਾ ਲੰਗਰ ਵਾਸਤੇ, ਉਹ ਵੀ ਲੈ ਕੇ ਜਾ ਰਹੇ ਆ, ਤੇ ਹੋਰ ਵੀ ਮਾਇਆ ਵੀ ਇਕੱਠੀ ਕੀਤੀ ਆ, ਉਹ ਵੀ ਉੱਥੇ ਚੜ੍ਹਾਉਣ ਵਾਸਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ਵੀ ਲੈ ਕੇ ਜਾ ਰਹੇ ਆ। ਇਸੇ ਤਰ੍ਹਾਂ ਬੜੇ ਬੜਾ ਉਤਸ਼ਾਹ ਹੈ। ਜਿਹੜੀਆਂ ਸੰਗਤਾਂ ਰਹਿ ਗਈਆਂ, ਜਿਨ੍ਹਾਂ ਨੂੰ ਨਹੀਂ ਪਤਾ ਲੱਗਿਆ ਜਾਂ ਲੇਟ ਹੋ ਗਏ, ਉਹ ਵਿਚਾਰੇ ਬੜੇ ਪਛਤਾ ਰਹੇ ਆ, ਪਰ ਉਹਨਾਂ ਨੂੰ ਅਸੀਂ ਕਿਹਾ ਕਿ ਅਗਲੇ ਗੇੜੇ ਤੁਹਾਨੂੰ ਲੈ ਕੇ ਜਾਵਾਂਗੇ। ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਸੰਗਤਾਂ ਤਾਂ ਇੱਥੇ ਤੱਕ ਕਹਿੰਦੀਆਂ ਕਿ ਆਧਾਰ ਕਾਰਡ ਤੇ ਸਾਨੂੰ ਪਹੁੰਚਾ ਦਿਓ, ਪਰ ਅਫਸੋਸ ਇਸ ਤਰ੍ਹਾਂ ਅਸੀਂ ਨਹੀਂ ਕਰ ਸਕਦੇ, ਪਾਸਪੋਰਟ ਨਾਲ ਹੀ ਜਾਣਾ ਪਵੇਗਾ। ਸੋ ਪਾਸਪੋਰਟ ਬਹੁਤ ਜ਼ਰੂਰੀ ਹੈ ਇਸ ਕੰਮ ਵਾਸਤੇ। ਮੈਂ ਆਪ ਜੀ ਦਾ, ਪ੍ਰੈਸ ਦਾ, ਖਾਸ ਕਰਕੇ ਪ੍ਰਿੰਸੀਪਲ ਖਾਲਸਾ ਕਾਲਜ ਡਾਕਟਰ ਜਸਵੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸੰਸਥਾ ਨੂੰ ਬਹੁਤ ਬੜਾ ਸਹਿਯੋਗ ਦਿੱਤਾ ਔਰ ਦਿੰਦੇ ਰਹੇ ਆ, ਉਹ ਦਿੰਦੇ ਰਹਿਣਗੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਮੈਂਬਰਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਡਾਕਟਰ ਰਾਮ ਆਸਰਾ ਸਿੰਘ ਜੀ, ਬਲਦੇਵ ਸਿੰਘ ਜੀ, ਦਮੋਦਰ ਸਿੰਘ ਜੀ, ਗੁਰਦੇਵ ਸਿੰਘ ਜੀ ਰਾਏਪੁਰ ਸਾਨੀ, ਮਿਹਰ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਗੁਰਨਾਮ ਸਿੰਘ ਜੀ, ਹੋਰ ਵੀ ਮੈਂਬਰ ਸਾਡੇ ਕਈ ਆਏ ਸੀ ਚਲੇ ਗਏ, ਹਰਵਿੰਦਰ ਸਿੰਘ ਜੀ, ਸੰਤੋਖ ਸਿੰਘ ਜੀ, ਦਰਸ਼ਨ ਸਿੰਘ ਜੀ, ਤਰਲੋਚਨ ਸਿੰਘ ਜੀ, ਇਹ ਸਾਰੇ ਸਾਡੇ ਜਿਹੜੇ ਮੈਂਬਰ ਹੈ ਬੜੇ ਉਤਸ਼ਾਹ ਨਾਲ ਕੰਮ ਕਰ ਰਹੇ ਆ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਸੰਗਤਾਂ ਦਾ ਜੋ ਵੀ ਸੰਗਤਾਂ ਦਾ ਆਸ਼ੀਰਵਾਦ ਹੈ, ਸਾਰਿਆਂ ਨੂੰ ਹਿੱਸੇ ਵੰਡਦਾ ਆਉਣਾ ਹੈ, ਸਾਰਿਆਂ ਨੂੰ ਆਉਣਾ ਚਾਹੀਦਾ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।